ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਪਹਿਲਾਂ ਤਾਂ ਜਿੱਥੋਂ ਤੱਕ ਵੀ ਦਰਦੀ ਸਾਹਿਬ ਦੀ ਸ਼ਖਸੀਅਤ ਬਾਰੇ ਗੱਲ ਹੈ ਕਿ ਬਹੁਤ ਹੀ ਮੈਨੂੰ ਜੋ ਅੱਜ ਬੁਲਾਰਿਆਂ ਤੋਂ ਪਤਾ ਲੱਗਿਆ ਕਿ ਬਹੁਤ ਹੀ ਮਹਾਨ ਸ਼ਖਸੀਅਤ ਸੀਗੇ ਤੇ ਸਮਾਜ ਦੇ ਲਈ ਉਹਨਾਂ ਨੇ ਬਹੁਤ ਸਾਰੀਆਂ ਸੁਧਾਰਵਾਦੀ ਲਹਿਰਾਂ ਦੇ ਵਿੱਚ ਹਿੱਸਾ ਲਿਆ। ਤੇ ਉਸ ਤੋਂ ਬਾਅਦ ਜਿਹੜਾ ਹੁਣ ਪਰਿਵਾਰ ਵੱਲੋਂ ਉਪਰਾਲਾ ਕੀਤਾ ਗਿਆ ਕਿ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਉਹਨਾਂ ਦੀ ਬਰਸੀ ਦੇ ਮੌਕੇ ਦੇ ਉੱਤੇ 12ਵੀਂ ਜਮਾਤ ਦੇ ਜਿਹੜੇ ਪੁਜ਼ੀਸ਼ਨਾਂ ਲੈਣ ਵਾਲੇ ਵਿਦਿਆਰਥੀ ਹੈ, ਉਹਨਾਂ ਨੂੰ ਸਨਮਾਨ ਚਿੰਨ੍ਹ ਅਤੇ ਜਿਹੜਾ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਹੈਗਾ। ਇਹ ਵੀ ਬਹੁਤ ਵਧੀਆ ਪਿਰਤ ਹੈ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਨ ਦੀ। ਉਹਨਾਂ ਦੀਆਂ ਜੋ ਪਦ ਚਿੰਨ੍ਹ ਹੈਗੇ, ਜੋ ਉਹਨਾਂ ਦੀ ਸੋਚ ਹੈ ਦਰਦੀ ਸਾਹਿਬ ਦੀ, ਉਹਨੂੰ ਪਰਿਵਾਰ ਨੇ ਅੱਗੇ ਤੋਰਿਆ ਹੈਗਾ। ਤੇ ਇਸ ਦੇ ਲਈ ਮੈਂ ਪਰਿਵਾਰ ਦਾ, ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਅੰਤ ਦੇ ਵਿੱਚ ਫਿਰ ਮੈਂ ਇੱਕ ਵਾਰ ਦਰਦੀ ਸਾਹਿਬ ਨੂੰ ਸ਼ਰਧਾਂਜਲੀ ਭੇਂਟ ਕਰਦਾ ਹਾਂ, ਜਿਨ੍ਹਾਂ ਨੇ ਆਪਣੀ ਜੀਵਨ ਜਿਹੜਾ ਹੈਗਾ ਉਹ ਲੋਕ ਸੇਵਾ ਦੇ ਵਿੱਚ ਲਾਇਆ ਤੇ ਉਹਨਾਂ ਦੇ ਪਰਿਵਾਰ ਵੀ ਉਸੇ ਜਿਹੜਾ ਲੀਹ ਦੇ ਉੱਤੇ ਚੱਲ ਰਿਹਾ ਹੈ। ਬਹੁਤ ਬਹੁਤ ਧੰਨਵਾਦ ਜੀ।
ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਬਹੁਤ ਹੀ ਸਨਮਾਨਯੋਗ ਵੱਡੇ ਵੀਰ ਕਾਮਰੇਡ ਪ੍ਰੀਤਮ ਸਿੰਘ ਜੀ ਦਰਦੀ, ਉਹਨਾਂ ਦੀ ਬਰਸੀ ਦੇ ਮੌਕੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਹਿਲ ਕਲਾਂ ਵਿਖੇ ਇਕੱਤਰ ਹੋਏ ਹਾਂ, ਕਿਉਂਕਿ ਅੱਜ ਤੋਂ 2 ਸਾਲ ਪਹਿਲਾਂ ਸਾਤੋਂ ਆ ਜਿਹੜਾ ਕਾਮਰੇਡ ਸਾਹਿਬ ਸਦਾ ਲਈ ਸਰੀਰਕ ਤੌਰ ਤੇ ਵਿਛੜ ਚੁੱਕੇ ਸੀਗੇ। ਪਿਛਲੇ ਸਾਲ ਵੀ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਅਣਖੀ ਪਰਿਵਾਰ ਵੱਲੋਂ ਅੱਖਾਂ ਦਾ ਕੈਂਪ ਲਾ ਕੇ ਆ ਜਿਹੜਾ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ ਸੀ। ਲੋੜਵੰਦ ਮਰੀਜ਼ਾਂ ਦੀਆਂ ਅੱਖਾਂ ਚੈੱਕ ਕੀਤੀਆਂ ਗਈਆਂ, ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਤੇ ਆਪਰੇਸ਼ਨ ਵੀ ਕਰਵਾਏ ਗਏ। ਪਰ ਇਸ ਅਣਖੀ ਪਰਿਵਾਰ ਦੀ, ਕਾਮਰੇਡ ਸਾਹਿਬ ਦੇ ਛੋਟੇ ਭਰਾ ਸਰਦਾਰ ਅਵਤਾਰ ਸਿੰਘ ਜੀ ਅਣਖੀ, ਉਹਨਾਂ ਦੇ ਭਤੀਜੇ ਗੁਰਪ੍ਰੀਤ ਸਿੰਘ ਅਣਖੀ ਤੇ ਛੋਟੇ ਭਤੀਜੇ ਜਗਦੀਪ ਸਿੰਘ ਜੀ ਅਣਖੀ ਤੇ ਨੂੰਹ ਰਾਣੀ ਬੀਬੀ ਰਮਨਦੀਪ ਕੌਰ ਤੇ ਉਹਨਾਂ ਦੇ ਪੋਤਰੇ ਕਾਕਾ ਹਰਜਾਪ ਸਿੰਘ, ਇਹ ਸਮੁੱਚੇ ਪਰਿਵਾਰ ਦਾ ਇਸ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਆ, ਕਿਉਂਕਿ ਜਿਹੜਾ ਹੈਗਾ ਇਸ ਦੁਖਦਾਈ ਸਮੇਂ ਨੂੰ ਇਹਨਾਂ ਨੇ ਸਮਾਜ ਸੇਵਾ ਦੇ ਨਾਲ ਜੋੜ ਕੇ ਆਪਣੇ ਮਨ ਦਾ ਬੋਝ ਹੈ ਜਿਹੜਾ ਕੁਛ ਹਲਕਾ ਕੀਤਾ ਤੇ ਸਾਨੂੰ ਸਮੁੱਚੇ ਸਮਾਜ ਨੂੰ ਆ ਜਿਹੜਾ ਇੱਕ ਵਡਮੁੱਲਾ ਸੁਨੇਹਾ ਦਿੱਤਾ।
ਇਸ ਵਾਰ ਆ ਜਿਹੜਾ ਇਸ ਵਰਸੀ ਦੇ ਮੌਕੇ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪਲੱਸ 2 ਕਲਾਸ ਦੇ ਬੱਚੇ ਜਿਹੜੇ ਪਹਿਲੀਆਂ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਆ, ਮੋਹਰੀ ਬੱਚੇ ਆ, ਉਹਨਾਂ ਨੂੰ ਆ ਜਿਹੜਾ ਸਨਮਾਨਿਤ ਕੀਤਾ ਗਿਆ, ਉਹਨਾਂ ਦੀ ਆਰਥਿਕ ਮਦਦ ਕੀਤੀ ਗਈ ਆ ਤੇ ਬਾਕੀ ਵਿਸ਼ਵਾਸ ਦਿਵਾਇਆ ਗਿਆ ਵੀ ਅੱਗੇ ਤੋਂ ਵੀ ਇਹ ਸਕਾਲਰਸ਼ਿਪ ਆ ਜਿਹੜੀ ਇਸੇ ਤਰ੍ਹਾਂ ਜਾਰੀ ਰਹੂ, ਸਗਾ ਇਹਦੇ ਵਿੱਚ ਤਬਦੀਲੀਆਂ ਕਰਕੇ ਹੋਰ ਵਾਧਾ ਕੀਤਾ ਜਾਊਗਾ। ਇੱਥੋਂ ਤੱਕ ਵੀ ਕਾਮਰੇਡ ਸਾਹਿਬ ਦੇ ਪਿਤਾ ਸਰੀਰਦਾਨੀ ਬਾਪੂ ਮੱਲ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਸਕੂਲ ਦੇ ਹੋਣਹਾਰ ਖਿਡਾਰੀ ਆ, ਖੇਡਾਂ ਦੇ ਖੇਤਰ ਦੇ ਵਿੱਚ ਮੋਹਰੀ ਰਹਿਣ ਵਾਲੇ ਆ, ਵਧੀਆ ਮਾਰਕੇ ਮਾਰਨ ਵਾਲੇ ਆ, ਉਹਨਾਂ ਨੂੰ ਆ ਜਿਹੜਾ ਬਾਪੂ ਜੀ ਦੇ ਨਾਂ ਤੇ ਸਨਮਾਨਿਤ ਕੀਤਾ ਜਾਊ ਤੇ ਉਹਨਾਂ ਦੀ ਵਿੱਤੀ ਮਦਦ ਕੀਤੀ ਜਾਊਗੀ। ਭਾਵੇਂ ਜਿਹੜਾ ਹੈਗਾ ਕਾਮਰੇਡ ਪ੍ਰੀਤਮ ਸਿੰਘ ਨੂੰ ਸਾਤੋਂ ਵਿਛੜਿਆਂ 2 ਸਾਲ ਹੋ ਗਏ, ਉਹਨਾਂ ਦੇ ਸ਼ਰਧਾਂਜਲੀ ਸਮਾਗਮ ਦੇ ਮੌਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਉਸ ਦਿਨ ਆਪਦੇ ਜ਼ਰੂਰੀ ਰੁਝੇਵਿਆਂ ਕਾਰਨ ਨਹੀਂ ਸੀ ਪਹੁੰਚ ਸਕੇ। ਉਹਨਾਂ ਨੇ ਡਿਊਟੀ ਲਗਾਈ ਸੀਗੀ ਡਿਪਟੀ ਸਪੀਕਰ ਰੋੜੀ ਸਾਹਿਬ ਦੀ, ਜੈ ਕ੍ਰਿਸ਼ਨ ਜੀ ਦੀ। ਉਹ ਉਚੇਚੇ ਤੌਰ ਤੇ ਪਹੁੰਚੇ ਸੀਗੇ ਸ਼ਰਧਾਂਜਲੀ ਸਮਾਗਮ ਦੇ ਵਿੱਚ। ਉਹਨਾਂ ਨੇ ਜਿਹੜਾ ਸਾਨੂੰ ਸਾਰਿਆਂ ਨੂੰ ਇੱਕ ਵਿਸ਼ਵਾਸ ਦਿਵਾਇਆ ਸੀਗਾ ਵੀ ਪੰਜਾਬ ਸਰਕਾਰ ਵੱਲੋਂ ਕਾਮਰੇਡ ਪ੍ਰੀਤਮ ਸਿੰਘ ਜੀ ਦਰਦੀ ਉਹਨਾਂ ਦੀ ਇੱਕ ਨਿਵੇਕਲੀ ਯਾਦਗਾਰ ਬਣਾਈ ਜਾਊ ਮਹਿਲ ਕਲਾਂ ਦੇ ਵਿੱਚ, ਤਾਂ ਕਿ ਜਿਹੜੀ ਉਹਨਾਂ ਦੀ ਸੋਚ ਸੀ ਉਹਦਾ ਸੁਨੇਹਾ ਗਾ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਿਲਦਾ ਰਹੇ। ਪਰ ਬੜੇ ਦੁੱਖ ਦੀ ਗੱਲ ਆ, ਅਫਸੋਸ ਦੀ ਗੱਲ ਆ ਵੀ 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ। ਅਸੀਂ ਸਮੁੱਚੀ ਪ੍ਰੈਸ ਕਲੱਬ ਮਹਿਲ ਕਲਾਂ ਵੱਲੋਂ ਆਪਣਾ ਮੁੱਖ ਮੰਤਰੀ ਪੰਜਾਬ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਵਾਅਦਾ ਕੀਤਾ ਸੀਗਾ ਸ਼ਰਧਾਂਜਲੀ ਸਮਾਗਮ ਦੇ ਮੌਕੇ ਆਪਣਾ ਡਿਪਟੀ ਸਪੀਕਰ ਸਾਹਿਬ ਨੇ, ਕਾਮਰੇਡ ਸਾਹਿਬ ਦੀ ਢੁਕਵੀਂ ਯਾਦਗਾਰ ਬਣਾ ਕੇ ਉਹ ਵਾਅਦਾ ਪੂਰਾ ਕੀਤਾ ਜਾਵੇ। ਅਸੀਂ ਇਹਨਾਂ ਦਾ ਸਦਾ ਹੀ ਰਿਣੀ ਰਹਾਂਗੇ ਤੇ ਅੱਗੇ ਵਾਸਤੇ ਵੀ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਯਾਦਗਾਰ ਹੈ ਜਿਹੜੀ ਸੇਧ ਦਿੰਦੀ ਰਹੂ, ਕਿਉਂਕਿ ਕਾਮਰੇਡ ਸਾਹਿਬ ਦੇ ਵਿੱਚ ਇੱਕ ਗੁਣ ਨਹੀਂ, ਅਨੇਕਾਂ ਹੀ ਗੁਣ ਸੀ। ਜੇ ਇਕੱਲੇ ਇਕੱਲੇ ਗੁਣ ਤੇ ਹੀ ਚਰਚਾ ਕਰੀਏ ਤਾਂ ਇੱਕ ਗੁਣ ਤੇ ਘੰਟਿਆਂ ਬੱਧੀ ਸਮਾਂ ਸਾਨੂੰ ਲੱਗ ਜਾਂਦਾ। ਇਸ ਲਈ ਹੈ ਜਿਹੜਾ ਗੁਣਾਂ ਦੀ ਗੁਥਲੀ ਕਾਮਰੇਡ ਪ੍ਰੀਤਮ ਸਿੰਘ ਦਰਦੀ ਸਦਾ ਹੀ ਸਾਡੇ ਹਿਰਦਿਆਂ ਦੇ ਵਿੱਚ ਵਸਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲਾ ਪ੍ਰੀਤਮ ਦਰਦੀ ਸੀ, ਉਹ ਇੱਕ ਸੰਸਥਾ ਸੀ ਜਿਹੜੀ ਸਾਡੀਆਂ ਖੱਬੀਆਂ ਪਾਰਟੀਆਂ ਦੀ ਮੌਜੂਦਾ ਲੀਡਰਸ਼ਿਪ ਆ, ਉਹ ਸਭ ਤੋਂ ਸੀਨੀਅਰ ਸੀ।
ਔਰ ਜਿਹੜੇ ਪੱਤਰਕਾਰ ਸਾਡਾ ਵੱਡਾ ਭਾਈਚਾਰਾ ਜਤਿੰਦਰ ਪੰਨੂ ਹੋਣੀ, ਉਹਨਾਂ ਤੋਂ ਵੀ ਸੀਨੀਅਰ।
ਸਾਹਿਤਕਾਰ ਹੁੰਦੇ ਨੇਗੇ ਜਾਂ ਜੋ ਪੱਤਰਕਾਰ ਨੇਗੇ, ਜਿਹੜੇ ਇਸ ਨੇਗੇ, ਇਹ ਸਮਾਜ ਨੂੰ ਇੱਕ ਸ਼ੀਸ਼ਾ ਦਿਖਾ ਸਕਦੇ ਆ, ਇਹ ਲੋਕਾਂ ਨੂੰ ਸੇਧ ਦੇ ਸਕਦੇ ਆ। ਹੁਣ ਮੈਂ ਗੱਲ ਕਰਾਂ ਕਾਮਰੇਡ ਦਰਦੀ ਜੀ ਦੀ। ਸਮੂਹ ਵਿਦਿਆਰਥੀਆਂ ਵੱਲੋਂ, ਸਟਾਫ ਵੱਲੋਂ ਸਾਰੇ ਹੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।